ਆਓ ਸਿੱਖੀਏ ਦੁਲਾਵਾਂ ਮਾਤਰਾ ਵਾਲੇ ਸ਼ਬਦ। ਦੁਲਾਵਾਂ ਮਾਤਰਾ ਦੀ ਆਵਾਜ਼ ਹੁੰਦੀ ਹੈ ਐ। ਸੱਸੇ ਦੁਲਾਵਾਂ ਸੈ, ਰਾਰਾ ਸੈਰ। ਵਾਵੇ ਦੁਲਾਵਾਂ ਵੈ, ਦੱਦਾ ਵੈਦ। ਬੱਬੇ ਦੁਲਾਵਾਂ ਬੈ, ਲੱਲਾ ਬੈਲ। ਪੱਪੇ ਦੁਲਾਵਾਂ ਪੈ, ਸੱਸੇ ਕੰਨਾ ਸਾ, ਪੈਸਾ। ਵਾਵੇ ਦੁਲਾਵਾਂ ਵੈ, ਰਾਰੇ ਬਿਹਾਰੀ ਰੀ, ਵੈਰੀ। ਮੰਮੇ ਦੁਲਾਵਾਂ ਮੈਂ, ਦੱਦੇ ਕੰਨਾ ਦਾ, ਮੈਦਾ। ਐੜੇ ਦੁਲਾਵਾਂ ਐ, ਨੰਨਾ ਕੱਕਾ ਐਨਕ। ਬੱਬੇ ਦੁਲਾਵਾਂ ਬੈ, ਠੱਠਾ ਕੱਕਾ ਬੈਠਕ। ਕੱਕੇ ਦੁਲਾਵਾਂ ਕੈ, ਮੰਮਾ ਰਾਰੇ ਕੰਨਾ ਰਾ, ਕੈਮਰਾ। ਮੰਮੇ ਦੁਲਾਵਾਂ ਮੈਂ, ਦੱਦੇ ਕੰਨਾ ਦਾ, ਨੰਨਾ ਮੈਦਾਨ। ਬੱਬੇ ਦੁਲਾਵਾਂ ਬੈ, ਟੈਂਕਾ ਰਾਰੇ ਬਿਹਾਰੀ ਰੀ, ਬੈਟਰੀ। ਸੱਸਾ ਵਾਵੇ ਦੁਲਾਵਾਂ ਵੈ, ਟੈਂਕਾ ਰਾਰਾ ਸਵੈਟਰ। ਪੱਪੇ ਦੁਲਾਵਾਂ ਪੈ, ਦੱਦੇ ਕੰਨਾ ਦਾ, ਵਾਵੇ ਕੰਨਾ ਵਾ, ਰਾਰਾ ਪੈਦਾਵਾਰ। ਹੁਣ ਤੁਸੀਂ ਪੜ੍ਹੇ ਹੋਏ ਸ਼ਬਦਾਂ ਦੀ ਆਪ ਦੁਹਰਾਈ ਕਰੋਗੇ।